ਜਿਹੜੀ ਉਥੇ ਕਹਿ ਆ ਜੀਤਾ ਪਤਾ ਨਹੀਂ ਕਿੰਨਾ ਕੁ ਆਕਾਲੀ ਦਲ ਨੇ ਔਰ ਆਮ ਆਦਮੀ ਪਾਰਟੀ ਨੇ ਉਹਦਾ ਕਿੰਨਾ ਸੰਗਿਆਨ ਲਿਆ ਮੈਂ ਇਹ ਸਾਰਾ ਕੁਝ ਆਪ ਵਿਕਾਉਂਦੀ ਆ ਵੈਸੇ ਕਿਉਂਕਿ ਮੈਂ ਉਥੋਂ ਸ਼ੁਰੂ ਕਰ ਲੀਣਾ ਕਿ 2007 ਦੇ ਵਿੱਚ ਜਦੋਂ ਗੁਰੂ ਸਾਹਿਬ ਦਾ ਸਵਾਲ ਜਿਹੜਾ ਉਹ ਬਾਬਾ ਰਾਮ ਗੀਂਦ ਨੇ ਜਿਹੜਾ ਰਚਿਆ ਔਰ ਉਹਦੇ ਤੋਂ ਬਾਅਦ 2009 ਦੇ ਵਿੱਚ 2011 ਦੇ ਵਿੱਚ ਅਕਾਲੀ ਦਲ ਨੇ ਕੈنسਲੇਸ਼ਨ ਰਿਪੋਰਟ ਭਰੀ ਪਰ ਬਿਲਕੁਲ ਨਾ ਰਲ ਕੇ ਔਰ 2014 ਤੱਕ ਅਸਲੀਅਤ ਇਹ ਆਕਾਲੀ ਦਲ ਦੀ ਕਿ ਉਹਨਾਂ ਨੇ ਚਲਾਨ ਵੀ ਪੇਸ਼ ਨਹੀਂ ਕੀਤਾ ਇਹ ਉਹਦੇ ਵਿੱਚ ਡੇਰਾ ਮੁਖੀ ਨੂੰ ਜਿਹੜਾ ਉਹ ਉਹ ਡਿਸਚਾਰਜ ਕਰਵਾਤਾ ਉਸ ਕੇਸ ਦੇ ਅਸਲੀ ਬੇਅਦਬੀਆਂ ਦੀ ਜੜ ਜਿਹੜੀ ਆ ਉਹ ਉੱਥੇ ਆ। ਔਰ ਜੇ ਉਸ ਸਮੇਂ ਪ੍ਰਾਇਰ ਹੋਇਆ ਹੁੰਦਾ ਮੈਨੂੰ ਨਹੀਂ ਪਤਾ ਕੋਰਟਾਂ ਦਾ ਕੀ ਵੀਊ ਹੁੰਦਾ ਲੇਕਿਨ ਅਲਟੀਮੇਟਲੀ ਉਸ ਡੇਰਾ ਸੌਦਾ ਸਾਹ ਦੀ ਔਰ ਉਹਦੇ ਬਾਹਰ ਜਿਹੜੇ ਪ੍ਰੇਮੀ ਸੀ ਉਹਨਾਂ ਦੀ ਇਹ ਜ਼ਰਤ ਨਹੀਂ ਸੀ ਹੋਣੀ ਕਿ ਹਾਂਵੇਂ ਕਿਤੇ ਜਿਹੜੀ ਜਿਹੜਾ ਅਦਮੀ ਆਲਾ ਮੁੜ ਕੇ ਦੌੜ ਕੇ ਚੱਲਿਆ ਔਰ ਉਹਦੇ ਤੋਂ ਬਾਅਦ 2015 ਦੇ ਵਿੱਚ ਜਿਹੜਾ ਗੁਰੂ ਸਾਹਿਬ ਦੇ ਜਿਹੜੇ ਰਤ ਸਾਹਿਬ ਦਾ ਉਹਨੂੰ ਚੋਰੀ ਕਰ ਲਿਆ ਗਿਆ ਲੇਕਿਨ ਉਹਨਾਂ ਦਿਨਾਂ ਦੇ ਵਿੱਚ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਸਿੰਘ ਸਹਿਬਾਨਾ ਤੋਂ ਭਾਬੇ ਰਾਮ ਨਹੀਰ ਨੂੰ ਮਾਫੀ ਵੀ ਦਵਾਤੀ ਉਹਨਾਂ ਦਿਨਾਂ ਵਿੱਚ ਔਰ ਉਹਦੇ ਤੋਂ ਬਾਅਦ ਪੋਸਟਰ ਵੀ ਲੱਗੇ ਹੋਰ ਜਿਹੜੀਆਂ ਵਿਆਖਤੀਆਂ ਘਟਨਾਵਾਂ ਹੋਈਆਂ ਤੇ ਉੱਥੇ ਨਰੇਟਿਵ ਕੀ ਸਿਰਜਿਆ ਗਿਆ ਕਿ ਇਹ ਸ਼ੈਰ ਸਿੱਖ ਨੌਜਵਾਨਾਂ ਦਾ ਹੀ ਕੰਮ ਹੈ ਤੇ ਉਹਦੇ ਤੋਂ ਬਾਅਦ ਜਦੋਂ ਧਰਮਾ ਲੱਗਿਆ ਤੇ ਉਹਦੇ ਤੋਂ ਬਾਅਦ ਜਿਹੜੀਆਂ ਜਿਹੜਾ ਇਹਨਾਂ ਦੇ ਸਾਲ ਸਵਾ ਸਾਲ ਸੀ ਇਹ ਤਾਂ ਇਸ ਗੱਲ ਨਹੀਂ ਲਗਾਉਂਦੇ ਰਹਿ ਕਿ ਹਾਂ ਨਹੀਂ ਇਹਦੇ ਵਿੱਚ ਅਕਾਲੀ ਦਲ ਦਾ ਜਾਂ ਸੁਖਬੀਰ ਸਿੰਘ ਬਾਦਲ ਦਾ ਜਾਂ ਪਰਿਵਾਰ ਦਾ ਜਿਹੜਾ ਉਹ ਕੋਈ ਰੋਲ ਨਹੀਂ ਹੈ ਤੇ ਜਿਹੜਾ ਇਹਨਾਂ ਨੇ ਲੈ ਕੇ ਆਉਂਦਾ ਤੇ ਜਿਹੜਾ ਅੱਜ ਤੱਕ ਵੀ ਜਿਹੜਾ ਉਹ ਚੱਲ ਰਿਹਾ ਤੇ ਜੇ ਇਹਨਾਂ ਨੇ 2007 ਦੇ ਵਿੱਚ ਈਕ ਕਾਰਵਾਈ ਕੀਤੀ ਹੁੰਦੀ ਤੇ ਮੈਨੂੰ ਲੱਗਦਾ ਸ਼ਾਇਦ ਪੰਜਾਬ ਨੂੰ ਇਹ ਦਿਨ ਦਾ ਦੇਖਣੇ ਪਏ ਤੇ ਹੋਰ ਕਿਸੇ ਦੀ ਜੁਲਤ ਨਹੀਂ ਸੀ ਕੋ। ਪਰ ਉਹਨੇ ਕੋ ਬਾਤ 2017 ਦੇ ਵਿੱਚ ਮੈਂ ਇਸ ਕਰਕੇ ਸੀਕੁਐਂਸ ਦੇ ਵਿੱਚ ਲਿਆ ਰਿਹਾ ਵੀ ਤਾਂ ਕਿ ਆਪਾਂ ਨੂੰ ਥੋੜਾ ਜਿਹਾ ਯਾਦ ਵੀ ਆ ਜਾਵੇ ਤੇ ਤਾਂ ਕਿ ਮੇਰੇ ਕੋਲੋਂ ਵੀ ਕੋਈ ਇਹੋ ਜਿਹੀ ਗਲਤੀ ਨਾ ਹੋਵੇ। ਤੇ 2017 ਦੇ ਵਿੱਚ ਸਰਕਾਰ ਦੋ ਇਸ਼ੂਸ ਤੇ ਆਈ ਸੀ ਇੱਕ ਬਿਆਦਬੀਆਂ ਦਾ ਇਸ਼ੂ ਦੇ ਉੱਤੇ ਤੇ ਦੂਸਰਾ ਡਰਗਸ ਦੇ ਇਸ਼ੂ ਤੇ। ਔਰ ਮੇਰੇ ਕੈਪਟਨ ਅਵਰੇਂਦਰ ਸਿੰਘ ਦਾ ਡਿਫੈਂਸ ਹੋ ਸਕਦੇ ਆ ਲੇਕਿਨ ਅਸਲੀ ਗੱਲ ਹੈ ਕਿ ਸ਼ੁਰੂਆਤ ਜਿਹੜੀ ਆ ਉਹ ਨਾਲ ਇਹ ਬਿਆਦਮੀਆਂ ਦੇ ਕੇਸਸ ਦੇ ਵਿੱਚ ਠੀਕ ਸ਼ੁਰੂਆਤ ਕੀਤੀ ਸੀ ਜਸਟਿਸ ਰਣਜੀਤ ਸਿੰਘ ਕਮਿਸ਼ਨ ਵੀ ਜਿਹੜਾ ਬਣਾਇਆ ਸੀ ਔਰ ਇਹਦੇ ਵਿੱਚ ਸਰਕਾਰ ਦੀ ਵੀ ਔਰ ਕਾਂਗਰਸ ਹਾਈ ਕਮਾਂਡ ਦੀ ਖਾਸ ਕਰਕੇ ਰਾਹੁਲ ਗਾਂਧੀ ਦੀ ਬੜੀ ਕਲੀਅਰ ਕਟ ਡਾਇਰੈਕਸ਼ਨ ਸੀ ਵੀ ਇਹਦੇ ਵਿੱਚ ਜਲਦੀ ਇਨਸਾਫ ਮਿਲਣਾ ਚਾਹੀਦਾ ਅਰ ਤੁਹਾਨੂੰ ਯਾਦ ਹੋਣਾ 2019 ਦੇ ਵਿੱਚ ਇੱਕ ਵਰਦਾਈ ਚ ਰੈਲੀ ਹੋਈ ਸੀ ਜਿੱਤੇ ਰਾਹੁਲ ਗਾਂਧੀ ਨੇ ਕਿਹਾ ਸੀ ਵੀ ਇਹ ਇਹ ਇਨਸਾਫ ਜਿਹੜਾ ਇਹਦੇ ਦੋਸ਼ੀਆਂ ਨੂੰ ਜਿਹੜਾ ਮਿਲਣਾ ਚਾਹੀਦਾ ਅਰ ਮੇਰਾ ਖਿਆਲ ਹੈ ਕਿ ਉਹ ਇੱਕ ਵੀਡੀਓ ਛੋਡੀ ਜੀ ਮੈਂ ਤੁਹਾਨੂੰ ਜਰੀਆ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ

ਸਾਥੀ ਕਿਉਂਕਿ ਮੈਂ ਤਾਂ ਉਹ ਕੈਬਨਿਟ 'ਚ ਨਹੀਂ ਸੀ ਲੇਕਿਨ 2018 ਦੇ ਵਿੱਚ ਤੁਹਾਨੂੰ ਯਾਦ ਹੋਣਾ ਇੱਕ ਸਪੈਸ਼ਲ ਸੈਸ਼ਨ ਵੀ ਬੁਲਾਇਆ ਸੀ ਜਿਹਦੇ ਵਿੱਚ ਇੱਕ ਨਵਾਂ ਕਾਨੂੰਨ ਵੀ ਲਿਆਦਾ ਸੀ ਉਹਦੇ ਵਿੱਚ ਮੈਨੂੰ ਲੱਗਦਾ ਨਵਜੋਤ ਸਿੰਘ ਸਿੱਧੂ ਤ੍ਰਿੰਰਜਿੰਦਰ ਸਿੰਘ ਬਾਦਲ ਈਵਨ ਮਨਪ੍ਰੀਤ ਸਿੰਘ ਬਾਦਲ ਈਵਨ ਕੁਲਜੀਤ ਸਿੰਘ ਨਾਗਰਾ ਸੁਖਜਿੰਦਰ ਸਿੰਘ ਰੰਧਾਵਾ ਇਹਨਾਂ ਨੇ ਸਰਕਾਰ ਨੂੰ ਕਟਹਿਰੇ 'ਚ ਖੜਾ ਕੀਤਾ ਸੀ ਕਿ ਇਹ ਬਜਟੀਆਂ ਦੀ ਸਾਨੂੰ ਜਿਹੜੀ ਆ ਇਹਦਾ ਇਨਸਾਫ ਜਿਹੜਾ ਮਿਲਣਾ ਚਾਹੀਦਾ। ਔਰ ਉਹਦੇ ਤੋਂ ਬਾਅਦ ਵੀ ਔਰ ਉਹਦੇ ਤੋਂ ਪਹਿਲਾਂ ਵੀ ਜਦੋਂ ਵੀ ਸੀਐਲਪੀ ਦੀ ਕਿਤੇ ਮੀਟਿੰਗ ਹੁੰਦੀ ਸੀ ਈਵਨ ਕੇ ਉਦੋਂ ਦੇ ਸਾਡੇ ਜਿਹੜੇ ਪ੍ਰਧਾਨ ਸੀ ਸੁਨੀਲ ਜਾਖੜ ਉਹਨਾਂ ਨੇ ਇੱਕ ਮੀਟਿੰਗ ਦੇ ਵਿੱਚ ਆਪਣਾ ਸਤੀਫਾ ਤੱਕ ਆਫਰ ਕਰ ਦਿੱਤਾ ਸੀ ਕਿ ਜੇ ਕੁਸ਼ੀ ਇਹਦੇ ਤੇ ਕੰਮ ਨਹੀਂ ਕਰਦਾ। ਤੇ ਫਿਰ ਮੈਂ ਆਪਣਾ ਜਿਹੜਾ ਸਤੀਫਾ ਦੇ ਦਿੰਦਾ। ਜਿਵੇਂ ਜਦੋਂ ਇਹਨਾਂ ਨੇ 2020 ਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਨੇ ਇੱਕ ਪਟੀਸ਼ਨ ਪਾਈ ਸੀ ਔਰ ਮੈਂ ਉਹਦੇ ਵਿੱਚ ਖਾਸ ਕਰਕੇ ਸੀਐਮ ਸਾਹਿਬ ਨੂੰ ਚਿੱਠੀ ਲਿਖੀ ਸੀ ਕਿ ਇਹ ਜਿਹੜਾ ਕੇਸ ਆ ਉਹ ਬਾਹਰ ਟ੍ਰਾਂਸਫਰ ਔਰ ਜੇ ਕਿਸੇ ਨੂੰ ਉਹਦੀ ਕਾਪੀ ਚਾਹੀਦੀ ਹੋਵੇ ਉਹ ਵੀ ਮੈਂ ਤੁਹਾਨੂੰ ਜੜੀਆਂ ਉਹ ਦੇ ਦੂੰਗਾ ਆਪ ਦੀ ਕਾਪੀ ਵੀ ਕਰ ਤੇ ਮੈਂ ਨਾਰਮਲੀ ਕੀ ਹੁੰਦਾ ਕਿ ਮੈਂ ਲੰਘ ਭਾਗ ਨਾਲ ਇਹਨੂੰ ਡਾਕੂਮੈਂਟਡ ਕਰ ਲੈਣਾ ਹੁੰਦਾ ਇਸ ਕਰਕੇ ਕਰ ਲੀਦਾ ਮੇਰੇ ਆਪਣੇ ਲਈ ਵੀ ਇਹ ਚੱਤੀ ਹੁੰਦੀ ਆ ਤਾਂ ਕਿ ਮੈਂ ਵੀ ਨਾ ਝੂਠ ਬੋਲਾਂ ਕਿ ਰਿਕਾਰਡ ਦਾ ਹਿੱਸਾ ਬਣ ਜਾਵੇ ਤਾਂ ਕਿ ਇਹਦੀ ਕੰਸਿਸਟੈਂਸੀ ਵੀ ਜਿਹੜੀ ਉਹ ਬਣੀ ਰਹੇ ਲੇਕਿਨ ਉਹ ਜਿਹੜਾ ਕੇਸ ਆ ਉਹ ਫਿਰ ਟ੍ਰਾਂਸਫਰ ਨਹੀਂ ਹੋਇਆ ਸੀ ਔਰ ਲੇਟਰ ਆਨ ਉਸ ਕੇਸ ਦੇ ਵਿੱਚ ਜਿਹੜੀ ਆ ਪੰਜਾਬ ਦੇ ਵਿੱਚ ਸੱਜਾ ਹੋਈ ਸੀ ਉਹ ਬਾਅਦ ਵਿੱਚ ਚਲੋ ਉਹ ਦੀ ਸਟੇ ਹੋ ਗਿਆ ਜਾਂ ਉਹ ਅਲੱਗ ਗੱਲ ਹੈ ਤੇ ਜਦੋਂ ਜਦੋਂ ਵੀ ਔਰ ਖਾਸ ਕਰਕੇ ਜਦੋਂ ਕਿ ਇਕਾਂ ਦਾ ਪ੍ਰੈਸ਼ਰ ਹੁੰਦਾ ਸੀ ਜਦੋਂ ਸਾਰਾ ਕੁਝ ਹੁੰਦਾ ਸੀ ਤੇ ਸੀਐਮ ਸਾਹਿਬ ਜਿਹੜੇ ਆ ਕੈਪਟਨ ਅਮਰਿੰਦਰ ਸਿੰਘ ਇਸ ਕੰਨ ਲਈ ਉਹਨਾਂ ਦੇ ਤਿਆਰੀ ਟ੍ਰੇਨੀਆਂ ਵੀ ਆ ਜਾਂਦੀਆਂ ਸੀ ਹੁਣ ਮੈਂ ਤਰੱਕੀ ਤੇ ਹੌਲੀ ਹੌਲੀ ਸਾਨੂੰ ਇਹ ਮਹਿਸੂਸ ਹੋਣ ਲੱਗਿਆ ਸੱਚੀ ਗੱਲ ਹੈ ਕਿ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਸੌਫਟ ਪੈਡਲਿੰਗ ਜਿਹੜੀ ਆ ਉਹ ਕਰਨੀ ਸ਼ੁਰੂ ਕਰ ਦਿੱਤੀ। ਔਰ ਸੌਫਟ ਪੈਡਲਿੰਗ ਕਿਉਂ ਸ਼ੁਰੂ ਕਰ ਦਿੱਤੀ ਕਿਉਂਕਿ ਬਾਦਲ ਪਰਵਾਰ ਤੇ ਕੱਤਨ ਅਵਰਿੰਦਰ ਸਿੰਘ ਪਰਿਵਾਰ ਨਾਲ ਸਮਝੌਤਾ ਹੋ ਗਿਆ ਸੀ ਤੇ ਉਹ ਇਸ ਕਰਕੇ ਉੱਧਰੋਂ ਨਹੀਂ ਚਲਦੇ ਸੀ ਕਿ ਅੰਤਿਮ ਬੇਟਰੀ ਜੇ ਇਹ ਇਨਵੈਸਟੀਗੇਸ਼ਨ ਅੱਗੇ ਵਧੀ ਤਾਂ ਫਿਰ ਅਲਟੀਮੇਟਲੀ ਇਹ ਗੱਲ ਬਾਦਲ ਪਰਿਵਾਰ ਤੇ ਜਾ ਕੇ ਮੁਕਣੀਆ ਕਿਉਂਕਿ ਸਮਝੌਤਾ ਤਾਂ ਜੋ ਐਮਐਸਡੀ ਫਿਲਮ ਬਾਰੇ ਹੋਇਆ ਤੇ ਉਹ ਤੋਂ ਪਹਿਲਾਂ ਜੋ ਹੋਇਆ ਉਹ ਕਿਸੇ ਨੂੰ ਵੀ ਭੁੱਲਿਆ ਨਹੀਂ ਹੈ ਕਿਸੇ ਦੇ ਅੱਖੋਂ ਉਹ ਨਹੀਂ ਹੈ ਕਿ ਉਹ ਸਾਰਾ ਕੁਝ ਜਿਹੜਾ ਕੈਪਟਨ ਅਵੰਦਰ ਸਿੰਘ ਨੇ ਹੌਲੀ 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 ਕੀਤਾ ਔਰ ਸਬਸੀਕੁਐਂਟਲੀ ਉਹਦਾ ਰਿਜ਼ਲਟ ਵੀ ਨਿਕਲਿਆ ਕਿ ਕੈਪਟਨ ਅਵੰਦਰ ਸਿੰਘ ਨੂੰ ਚੀਫ ਮਿਨਿਸਟਰ ਦੇ ਉਹਦੇ ਕੋਲੋਂ ਅਸੀਂ ਲੱਕ ਲਾ ਕੇ ਬਾਹਰ ਆਇਆ ਉਹਦੇ ਵਿੱਚ ਬਹੁਤ ਬੰਦਿਆਂ ਦਾ ਰੋਲ ਹੈ ਕਿਉਂਕਿ ਕਈ ਕਹਿੰਦੇ ਆ ਕਿ ਹਾਂ ਜੀ ਇਹ ਪਤਾ ਨਹੀਂ ਕਿਹੜਾ ਤੜਾ ਸੀ ਮੈਂ ਤਾਂ ਉੱਥੇ ਇੱਕ ਗੱਲ ਕਹਿ ਦਿੱਤੀ ਕਿ ਆਲਟੀਮੇਟਲੀ ਤਾਂ ਚੀਫ ਮਿਨਿਸਟਰ ਹੁੰਦਾ ਤੁਹੋ ਚੀਫ ਮਿਨਿਸਟਰ ਹੋਮ ਮਿਨਿਸਟਰ ਵੀ ਆਰ ਉਹਦੇ ਤੋਂ ਬਾਅਦ ਜਿਹੜੀ 100 ਦਿਨ ਦੀ ਸਰਕਾਰ ਸੀ ਜਿਹੜੀ ਚਰਨੀ ਵੀ ਸਰਕਾਰ ਸੀ ਉਹਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦੀ ਔਨ ਰਿਕਾਰਡ ਜਿਹੜੀ ਸਟੇਟਮੈਂਟ ਆ ਕਿ ਜਿਹੜੀ ਖਾਸ ਕਰਕੇ ਜਿਹੜੀ ਪਰ ਆ ਜਿਹੜਾ ਦੂਸਰਾ ਸਿਗਾ ਮੌਨ ਬਲਾਸਟ ਇਹਦੀ ਜਿਹੜੀ ਜਾਂਚ ਆ ਉਹ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਸੀ ਹੁਣ ਇਹ ਤਾਂ ਕੈਪਟਨ ਅਮਰਿੰਦਰ ਸਿੰਘ ਆ ਦੱਸ ਸਕਦੇ ਆ ਕਿ ਉਹ ਕਿਹੜੇ ਕੈਦ ਤੇ ਰੁਕੀ ਸੀ ਉਹ ਕਹਿੰਦਾ ਸੀ ਉਹਦੇ ਪਿਛਲੇ ਪਾਸੇ सुखजिंदर रंधावा ने रिकॉर्ड यह गल कही और, और भी कुछ दस सकते मैं नहीं किता तो वो एक, वो भी क्योंकि मिनिस्टर यहोजा कि जो हमेशा बेदबिया अपनी गल तो जी रखते थे